ਦੇਖੋ ਮੈਂ ਇਹ ਕੱਲ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੀਅਰਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ ਸਿੱਖਾਂ ਦੇ ਜਖਮਾਂ ਤੇ ਨੂਨ ਛਿੜਕਾਉਂਦਾ ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਹੈ ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਟੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਟਹਿ ਢੇਰੀ ਕੀਤਾ ਦੇਖੋ ਮੈਂ ਇਹ ਕੱਲ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੀਅਰਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਾਉਂਦਾ ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ ਤੇ ਪਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਆ ਹੋਰ ਕਿਸ ਹੋਰ ਕਾਦੇ ਕਰਕੇ ਕਾਂਗਰਸ ਛੱਡੀ ਆ ਇਹੀ ਗੱਲਾਂ ਚ ਮੈਂ ਜਿਹੜੀ ਇਹ ਗੱਲ ਕਹਿ ਰਿਹਾ ਬਈ ਰਾਹੁਲ ਗਾਂਧੀ ਮੈਂ ਕੱਲ ਕਿਹਾ ਸੀ ਵੀ ਇਹ ਵੋਟਾਂ ਖਾਤਰ ਤੇ ਹੁਣ ਨਾਦ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ। ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਟੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਢਹਿ ਢੇਰੀ ਕੀਤਾ ਤੇ ਨਸ਼ਲ ਕੁਹੀ ਸਾਡੇ ਮੈਸੇਜਰ ਜਿਹੜਾ ਉਹ ਹਰ ਦੇਸ਼ ਦੇ ਵੱਡੇ ਸ਼ਹਿਰ ਚ ਸਿੱਖਾਂ ਨੂੰ ਮਾਰਿਆ ਗਿਆ ਤੇ ਕੀ ਰਾਹੁਲ ਗਾਂਧੀ ਜਾਣ ਬੁੱਝ ਕੇ ਉਹੀ ਰਾਤ ਸਵੇਰੇ 12:00 ਵਜੇ ਤੋਂ ਬਾਅਦ ਉਹਦਾ ਜਨਮ ਦਿਨ ਸ਼ੁਰੂ ਹੋ ਜਾਣਾ ਇੰਦਰਾ ਗਾਂਧੀ ਜੀ ਦਾ। ਕੀ ਤੂੰ ਬਾਰ-ਬਾਰ ਉਹ ਸਿੱਖਾਂ ਦੇ ਨਮਕ ਛਿੜਕਣਾਉਂਦਾ ਜਾਂ ਤੂੰ ਦੇਖਣ ਆਉਣਾ ਦੁਬਾਰਾ-ਦੁਬਾਰਾ ਵੀ ਇਹ ਦਰਵਾਜ਼ਾ ਸਾਬ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ ਚ ਸਾਡੇ ਲੋਕ ਐਸੇ ਨਹੀਂ ਮੈਂ ਦੇਖਿਆ ਆ ਜਿਹੜੇ ਲੀਡਰ ਵੀ ਨੇ ਇਹ ਕਿਵੇਂ ਚਮਚਾ ਗਰੀ ਕਰਦੇ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ ਮਾਮਾਂ ਨੂੰ ਧੀਆ ਨੂੰ ਭੈਣਾਂ ਨੂੰ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਗਿਆ ਉਹਨਾਂ ਨੂੰ ਮਾਰਿਆ ਗਿਆ ਉਹਨਾਂ ਨੂੰ ਕੋ-ਕੋ ਗੜਾਂ ਚ ਟੈਰ ਪਾਏ ਪਾਏ ਤੇ ਇਹੀ ਦਰਬਾਰ ਸਾਹਿਬ ਜਿੱਥੇ ਤੁਸੀਂ ਅਲੇ-ਦਲੇ ਫਿਰਦੇ ਸੀ ਇਹੀ ਦਰਬਾਰ ਸਾਹਿਬ 'ਚ ਖੂਨਾ ਨਾਲ ਲਥਪਤ ਲਾਸ਼ਾਂ ਇਹ ਇੰਦਰਾ ਗਾਂਧੀ ਜਿਹਨਾਂ ਦਾ ਇਹ ਜਨਮ ਦੇਣਾ ਚ ਤੇ ਐਨ ਕੁਸ਼ ਘੰਟੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਰਾਹੁਲ ਗਾਂਧੀ ਆਇਆ ਤੇ ਤੁਹਾਨੂੰ ਮੂਰਖ ਹੋ ਇਹ ਗੱਲ ਪਤਾ ਹੀ ਨਹੀਂ ਗਈ ਕਿ ਉਹਦੇ ਮਨ 'ਚ ਕੀ ਆ ਤੇ ਕਿਉਂ ਇਹ ਕਰ ਰਿਹਾ ਤੇ ਦਵਾਰਾ ਉਹ ਛੇੜ ਕੇ ਗਿਆ ਐਨ ਤੇ ਉੱਥੋਂ ਮੱਥਾ ਟੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਦੀ ਤੇ ਮੱਥਾ ਟੇਕਿਆ ਤੁਸੀਂ ਅੰਦਾਜ਼ਾ ਲਾ ਲਓ ਕਿਸ ਤਰੀਕੇ ਦੇ ਜਖਮ ਤੇ ਚੋਟ ਤੁਹਾਨੂੰ ਪੰਜਾਬੀਆਂ ਦਾ ਸਿੱਖਾਂ ਨੂੰ ਦੇ ਰਿਆ ਪਹਿਲਾਂ ਸਿੱਧਾ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਸਿੱਧਾ ਆਪਣੀ ਦਾਦੀ ਦੇ ਜਿਹਨੇ ਢਹਿ ਢੇਰੀ ਕੀਤਾ ਸਾਡਾ ਕਾਲ ਤੱਕ ਉਹਨੂੰ ਜਾ ਕੇ ਫੁੱਲ ਚੜਾ ਰਿਆ ਸ਼ਰਦਾ ਦੇ ਫੁੱਲ ਭੇਟ ਕਰ ਰਿਆ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਹੁਲ ਗਾਂਧੀ ਕਿੰਨਾ ਪੰਜਾਬੀਆਂ ਦਾ ਤੇ ਗਾਂਧੀ ਫੈਮਿਲੀ ਕਿੰਨੇ ਇੱਕ ਪੰਜਾਬੀਆਂ ਦਾ ਹਤੈਸ਼ੀ ਆ ਤੇ ਜਿਹੜੇ ਆਲੇ-ਦਾਲੇ ਫਿਰਦੇ ਸੀ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਥੋੜਾ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਉਹ ਕਿਸ ਸੰਸਾਰ ਆਇਆ ਇਸ ਕਰਕੇ ਗੁਰਦੁਆਰੇ ਆਇਆ ਸਭ ਨੂੰ ਜੀ ਆਇਆਂ ਗੁਰਦੁਆਰਾ ਸਮਝਦਾ ਏ ਪਰ ਦਿਨ ਦੇਖੋ ਤੇ ਤੈਅ ਕੀਤਾ ਉਹਨੇ ਦਿਨ ਕਿਹੜਾ ਤੈਅ ਕੀਤਾ ਇਹ ਦੇਖ ਲਓ ਵੀ ਸਿੱਧਾ ਉੱਥੋਂ ਆਪਣੀ ਦਾਦੀ ਦੇ